ਧੰਨ ਮਾਤਾ ਭਾਨੀ ਜੀ ਨੇ ਤਿੰਨ ਆਪਣੇ ਬੱਚਿਆਂ ਨੂੰ ਸੰਭਾਲਿਆ। ਤਿੰਨਾਂ ਬੱਚਿਆਂ ਨੂੰ ਸੰਭਾਲਦੇ ਸੰਭਾਲਦੇ ਨਾਲ ਸੇਵਾ ਕਰਨੀ, ਗੁਰੂ ਘਰ ਦੀ ਸੇਵਾ, ਔਰ ਨਾਲੋਂ ਨਾਲ ਆਪਣੇ ਪਿਤਾ ਧੰਨ ਗੁਰੂ ਅਮਰਦਾਸ ਜੀ ਦੀ ਹਰੇਕ ਤਰ੍ਹਾਂ ਦੀ ਲੋੜ ਨੂੰ ਮਾਤਾ ਭਾਨੀ ਜੀ ਆਪ ਧਿਆਨ ਰੱਖਦੇ। ਗੁਰੂ ਜੀ ਦੀ ਨਿੱਜ ਸੇਵਾ ਹੋਰ ਕਿਸੇ ਨੂੰ ਨਾ ਦਿੰਦੇ। ਜਾਂ ਗੁਰੂ ਜੀ ਦਾ ਇੱਕ ਸੇਵਕ ਸੀ ਭਾਈ ਬੱਲੂ ਜੀ, ਉਹ ਕਰਦੇ, ਜਾਂ ਮਾਤਾ ਭਾਨੀ ਜੀ। ਇੱਕ ਦਿਨ ਦੀ ਗੱਲ ਹੈ ਕਿ ਸ਼੍ਰੀ ਅਰਜਨ ਦੇਵ ਜੀ ਮਹਾਰਾਜ ਬਚਪਨ ਵਿੱਚ ਹੀ ਆਪ ਜੀ ਦਾ ਸੁਭਾਅ ਬੜਾ ਹਸਮੁਖ ਨਹੀਂ, ਕਈ ਬੱਚੇ ਬਹੁਤ ਰੋਂਦੇ ਤੇ ਰਿਹਾੜ ਕਰਦੇ ਨਾ, ਜਿੱਦੀ ਹੁੰਦੇ ਆ। ਸ਼੍ਰੀ ਅਰਜਨ ਦੇਵ ਮਹਾਰਾਜ ਜੀ ਦਾ, ਕਿਉਂਕਿ gurbaani ਵਿੱਚ ਆਉਂਦਾ ਤਾਂ ਜਨਮਤ ਬ੍ਰਹਮ ਪਛਾਣਿਓ। ਗੁਰੂ ਅਰਜਨ ਦੇਵ ਜੀ ਬਾਰੇ ਇਹ ਲਿਖਿਆ ਵੀ ਗੁਰੂ ਅਰਜਨ ਦੇਵ ਜੀ ਨੂੰ ਗੁਰੂ ਘਰੋਂ ਹੀ ਬਚਪਨ ਤੋਂ ਹੀ ਬ੍ਰਹਮ ਵਿੱਦਿਆ ਪ੍ਰਾਪਤ ਹੋਈ ਔਰ ਬ੍ਰਹਮ ਗਿਆਨ ਦੀ ਜਿਹੜੀ ਦਾਤ ਸੀ ਧੁਰ ਦਰਗਾਹੋਂ ਲੈ ਕੇ ਆਪ ਆਏ ਸਨ। ਗੁਰੂ ਪੁੱਤਰ ਸਨ, ਗੁਰੂ ਦੋਹਤਰੇ ਸਨ। ਸੋ ਇਸ ਕਰਕੇ ਆਪ ਜੀ ਦਾ ਸੁਭਾਅ ਐਸਾ, ਚੌਂਕੜਾ ਮਾਰਨਾ, ਸੰਗਤ ਦੇ ਵਿੱਚ ਬੈਠਣਾ, ਸੁਣੀ ਜਾਣਾ। ਤੇ ਇੱਕ ਦਿਨ ਖੇਡਦੇ ਖੇਡਦੇ ਸਾਧ ਸੰਗਤ ਗੇਂਦ ਖੇ- ਨਾਲ ਖੇਡ ਰਹੇ ਸਨ। ਆਪ ਜੀ ਦੀ ਗੇਂਦ ਸਾਧ ਸੰਗਤ ਜਿੱਥੇ ਗੁਰੂ ਅਮਰਦਾਸ ਜੀ ਬੈਠੇ ਪਲੰਘ ਉੱਤੇ ਸਿਮਰਨ ਵਿੱਚ ਬੈਠੇ ਸਨ, ਉਹ ਪਲੰਘ ਦੇ ਥੱਲੇ ਇਹਨਾਂ ਦੀ ਗੇਂਦ ਚਲੀ ਗਈ ਤੇ ਗੇਂਦ ਦੇ ਪਿੱਛੇ ਦੌੜੇ। ਸਰੀਰ ਭਾਰੀ ਸੀ, ਨਾਲੇ ਗੇਂਦ ਕੱਢੀ ਤੇ ਨਾਲ ਹੀ ਸਾਧ ਸੰਗਤ ਜੀ ਉਹ ਜਿਹੜਾ ਮੰਜਾ ਸੀ ਉਹ ਹਿੱਲ ਗਿਆ। ਸ਼੍ਰੀ ਗੁਰੂ ਅਮਰਦਾਸ ਜੀ ਲੇਟੇ ਹੋਏ ਸਨ, ਉਹਨਾਂ ਦੀ ਅੱਖ ਖੁੱਲ੍ਹੀ। ਉਹਨਾਂ ਨੇ ਇੱਕਦਮ ਆਖਿਆ, ਕੌਣ ਪੁਰਖ ਪ੍ਰਗਟਿਆ ਇਹ ਭਾਰੀ, ਜਿਨ ਮੰਜੀ ਹਿਲਾਈ ਸਾਰੀ। ਆਵਾਜ਼ ਮਾਰ ਕੇ ਆਖਿਆ, ਕੌਣ ਹੈ ਇਹ ਭਾਰੀ ਪੁਰਖ ਜਿਹਨੇ ਸਾਡੀ ਸਾਰੀ ਮੰਜੀ ਹਿਲਾ ਦਿੱਤੀ? ਪਿੱਛੋਂ ਬੀਬੀ ਭਾਨੀ ਦੌੜੀ ਦੌੜੀ ਆਈ। ਉਹ ਕਹਿਣ ਲੱਗੀ, ਗੁਰੂ ਪਿਤਾ ਜੀ ਮਾਫ ਕਰਿਓ, ਇਹ ਤੁਹਾਡਾ ਦੋਹਤਾ ਹੈ, ਦੋਹਤਾ। ਨਾਲੇ ਲੱਤ ਫੜ ਕੇ ਮਾਤਾ ਨੇ ਖਿੱਚ ਲਿਆ, ਖਿੱਚ ਕੇ ਗੋਦੀ ਚੁੱਕਿਆ, ਸਮਝਾਇਆ, ਪੁੱਤਰ ਇੱਦਾਂ ਨਹੀਂ ਜਾਈਦਾ ਗੁਰੂ ਜੀ ਦੇ ਕਮਰੇ ਵਿੱਚ। ਗੁਰੂ ਜੀ ਨੇ ਆਖਿਆ, ਕੌਣ ਹੈ ਇਹ? ਕਹਿੰਦੇ ਜੀ ਦੋਹਿਤਾ। ਗੁਰੂ ਜੀ ਨੇ ਬਾਂਹ ਫੜੀ, ਸਿਰ ਤੇ ਹੱਥ ਫੇਰਿਆ, ਐਂ ਗਲੇ ਨਾਲ ਲਾਇਆ, ਮੱਥਾ ਚੁੰਮਦੇ ਸਿਰ ਤੇ ਹੱਥ ਫੇਰ ਕੇ ਕਹਿੰਦੇ, ਦੋਹਿਤਾ ਬਾਣੀ ਕਾ ਬੋਹਿਥਾ। ਬੋਹਿਥ ਦਾ ਅਰਥ ਹੁੰਦਾ ਜਹਾਜ਼। ਕਹਿੰਦੇ ਬਾਣੀ ਦਾ ਜਹਾਜ਼ ਬਣਾਵੇਗਾ ਇਹ। ਇਹ ਦੋਹਤਾ ਐਸਾ ਜਹਾਜ਼ ਬਣਾ ਕੇ ਦੇਵੇਗਾ ਜਿਸ ਜਹਾਜ਼ ਦੇ, ਜਿਵੇਂ ਜਹਾਜ਼ ਹੁੰਦਾ ਨਾ, ਜਿਹੜਾ ਵੀ ਕੋਈ ਜਹਾਜ਼ ਉੱਤੇ ਚੜ੍ਹ ਜਾਏ, ਜਹਾਜ਼ ਨੂੰ ਫੜ ਲਏ, ਉਹ ਡੁੱਬਦਾ ਨਹੀਂ। ਇਉਂ ਹੀ ਗੁਰੂ ਗ੍ਰੰਥ ਸਾਹਿਬ, ਗੁਰੂ ਗ੍ਰੰਥ ਸਾਹਿਬ ਐਸੇ ਜਹਾਜ਼ ਗੁਰੂ ਅਰਜਨ ਦੇਵ ਜੀ ਨੇ ਤਿਆਰ ਕਰਕੇ ਮਾਨਵਤਾ ਨੂੰ ਦਿੱਤੇ। ਜਿਹੜਾ ਵੀ ਕੋਈ ਗੁਰੂ ਗ੍ਰੰਥ ਸਾਹਿਬ ਰੂਪੀ ਜਹਾਜ਼ ਦੇ ਨਾਲ ਜੁੜ ਜਾਏਗਾ, ਸਾਧ ਸੰਗਤ ਉਹਦਾ ਪਾਰ ਉਤਾਰਾ ਹੋ ਜਾਏਗਾ। ਤਾਂ ਬਚਪਨ ਵਿੱਚ ਹੀ ਇਹ ਵਚਨ ਹੋ ਗਏ ਸਨ।
ਜਦੋਂ ਆਪ ਜੀ ਦੀ ਉਮਰ ਹਜੇ ਚਾਰ ਸਾਲ ਦੀ ਹੋਈ, ਦੇਖੋ ਸਾਧ ਸੰਗਤ, ਪਹਿਲਾਂ ਮਾਤਾ ਭਾਨੀ ਜੀ ਆਪ ਸਿਮਰਨ ਕਰਦੇ, ਆਪਣੇ ਬੱਚੇ ਨੂੰ ਸਿਮਰਨ ਕਰਾਉਣਾ, ਉਹਨਾਂ ਆਪਣੀ ਮਾਤਾ ਨੂੰ ਵੇਖਣਾ ਬਾਣੀ ਪੜ੍ਹਦਿਆਂ ਸਿਮਰਨ ਕਰਦਿਆਂ, ਫਿਰ ਆਪਣੇ ਪਿਤਾ ਭਾਈ ਜੇਠਾ ਜੀ ਨੂੰ ਜਦੋਂ ਵੇਖਣਾ, ਦਿਨ ਰਾਤ ਗੁਰੂ ਘਰ ਦੀ ਸੇਵਾ, ਕਿਸੇ ਤਰ੍ਹਾਂ ਦੀ ਹੀਲ ਹੁੱਜਤ ਨਹੀਂ, ਕਦੇ ਆਪਣੇ ਤਨ ਨੂੰ ਲੁਕੋਇਆ ਨਹੀਂ, ਕਦੇ ਕੋਈ ਸਰੀਰ ਦੀ ਢਿੱਲ ਮੱਠ ਨਾ ਹੋਈ, ਨਾ ਕਦੇ ਬਹਾਨਾ ਲਾਇਆ। ਇਹ ਘਰ ਵਿੱਚੋਂ ਸਾਧ ਸੰਗਤ ਬੱਚੇ ਆ ਨਾ ਜਿਹੜੇ ਸਾਡੇ, ਬਹੁਤ ਕੁਝ ਉਹਨਾਂ ਨੂੰ ਘਰਾਂ ਚੋਂ ਮਿਲਦਾ। ਮਾਫ ਕਰਿਓ, ਅੱਜ ਕੱਲ੍ਹ ਛੋਟੇ ਛੋਟੇ ਬੱਚੇ ਫੋਨਾਂ ਵਿੱਚ ਬੜੇ ਫਿਰਦੇ, ਇਹ ਬਿਮਾਰੀ ਲੱਗ ਗਈ। ਆਉਣ ਵਾਲੇ ਸਮੇਂ ਵਿੱਚ ਇਹ ਸੈਂਟਰ ਖੁੱਲਣਗੇ, ਲੋਕਾਂ ਨੂੰ ਫੋਨ ਦੀ ਵੀ ਬਿਮਾਰੀ ਲੱਗ ਜਾਏਗੀ। ਕਿਉਂ? ਛੋਟੇ ਛੋਟੇ ਬੱਚੇ ਵੀ ਸਾਡੇ ਇਹਨਾਂ ਨੂੰ ਲੱਗ ਰਹੇ, ਉਹਦਾ ਕਾਰਨ ਇਹ ਆ ਖੁਦ ਮਾਂ ਬਾਪ ਇਹਨੂੰ ਛੱਡਦੇ ਨਹੀਂ ਹੈਗੇ।